all2news ਦੇ ਵਿੱਚ ਤੁਹਾਡਾ ਸਵਾਗਤ। gurdaspur ਤੋਂ ਡੇਰਾ ਰੋਡ ਤੇ ਹੋਇਆ ਦਰਦਨਾਕ ਹਾਦਸਾ। ਤੇਜ਼ ਰਫ਼ਤਾਰ ਸਕੂਲ ਬੱਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਕੁਚਲਿਆ, ਵਿਅਕਤੀ ਦੀ ਹੋਈ ਮੌਕੇ ਤੇ ਮੌਤ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਕਿਹਾ ਕਿ gurdaspur ਤੋਂ kalanaur ਰੋਡ ਤੇ ਪਿੰਡ ਗਜਨੀਪੁਰ ਦੇ ਨੇੜੇ ਤੇਜ਼ ਰਫ਼ਤਾਰ ਸਕੂਲ ਬੱਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਕੁਚਲਿਆ ਤੇ ਬੱਸ ਚਾਲਕ ਹੋਇਆ ਮੌਕੇ ਤੇ ਫਰਾਰ। ਉਹਨਾਂ ਕਿਹਾ ਕਿ ਮ੍ਰਿਤਕ ਇੱਕ ਫੌ- ਸਾਬਕਾ ਫੌਜੀ ਸੀ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਗਜਨੀ ਗਜਨੀਪੁਰ ਮੋੜ ਤੇ ਐਕਸੀਡੈਂਟ ਦੀ ਸੂਚਨਾ ਮਿਲੀ ਸੀ ਤੇ ਮੌਕੇ ਤੇ ਪਹੁੰਚੇ ਆ ਤੇ ਪਰਿਵਾਰ ਨੂੰ ਸੂਚਨਾ ਦੇ ਰਹੇ ਆ। ਡੈੱਡ ਬੋਡੀ ਲੱਦ ਕੇ ਤੇ ਸਿਵਲ ਹਸਪੀਟਲ ਪੋਸਟਮਾਰਟਮ ਵਾਸਤੇ ਭੇਜਤੀ।
ਸਰ, ਐਕਸੀਡੈਂਟ ਕਦੋਂ ਹੋਇਆ ਜੀ?
ਹਾਂਜੀ, ਮੋਟਰਸਾਈਕਲ ਤੇ ਬੱਸ ਦਾ ਐਕਸੀਡੈਂਟ ਹੋਇਆ।
ਕਿਹੜੇ ਸਕੂਲ ਬੱਸ ਬੱਸ ਕਾਦੀ?
ਮਾਤਾ ਗੁਜਰੀ ਸਕੂਲ।
ਕਿੱਧਰੋਂ ਆ ਰਿਹਾ ਬੰਦਾ ਤੇ ਬੱਸ ਕਿੱਧਰੋਂ ਆ ਰਹੀ ਹੈ? ਬੱਸ ਕਿੱਧਰੋਂ ਆ ਰਹੀ, ਬੰਦਾ ਕਿੱਧਰੋਂ ਆ ਰਿਹਾ?
ਥੱਲੇ ਗੱਲ ਆ।
ਮਾਤਾ ਇਧਰੋਂ ਆ ਰਹੀ, ਕਲਾ kalanaur ਸਾਈਡ ਤੋਂ ਬਾਹਰ ਆ ਰਹੀ ਹੈ।
ਕਾਂਗਰਸ ਤੋਂ ਬੰਦਾ।
ਬਾਹਰ ਵੈਰੀਫਾਈ ਕਰ ਰਹੇ ਬਾਕੀ।
ਸਰ, ਡਰਾਈਵਰ ਲਿਆ ਹਿਰਾਸਤ 'ਚ ਜੀ?
ਨਹੀਂ, ਡਰਾਈਵਰ ਮੌਕੇ ਤੋਂ ਫਰਾਰ ਹੈ।
ਬੰਦਾ ਕੌਣ ਸੀਗਾ, ਪਤਾ ਲੱਗਾ ਹੁਣ ਤੱਕ?
ਬੰਦਾ kalanaur ਦਾ ਪਤਾ ਲੱਗਾ, ਪਰ ਵੀ ਵੈਰੀਫਾਈ ਕਰਕੇ ਪਿਆਰ ਪਰਿਵਾਰ ਨੂੰ ਸੂਚਨਾ ਦੇ ਰਹੇ ਹਾਂ। ਬਾਕੀ ਫੁੱਲ ਨੇਮ।
ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਇੱਕ ਸੌ ਤਿੰਨ ਤਿੰਨ ਸੌ ਚਾਰ ਇਹਦਾ ਪਰਚਾ ਦਿੱਤਾ ਹੈ। ਜੋ ਵੀ ਕਾਰਵਾਈ ਹੋਗੀ ਅਮਲ ਚ ਲਿਆਂਦੀ।
ਗੱਡੀ ਬੰਦੇ ਦੀ ਪਛਾਣ ਹੋਈ ਹੁਣ ਤੱਕ, ਕਿਹੜਾ ਬੰਦਾ?
ਨਹੀਂ, ਅਜੇ ਤੇ ਐਕਚੁਅਲੀ ਐਕਸੀਡੈਂਟ ਅਜੇ ਹੋਇਆ ਹੀ ਆ।
ਹੋਇਆ ਹੀ ਆ।
ਇਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰ ਰਹੇ ਹਾਂ ਵੈਰੀਫਾਈ ਕਰਕੇ। ਇੱਥੋਂ ਫ੍ਰੀ ਹੋ ਕੇ ਤੁਹਾਡੇ ਤੋਂ ਫਿਰ ਇਹੋ ਵੈਰੀਫਾਈ ਕਰ ਰਹੇ ਹਾਂ ਬਸ। Thank.